ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Grewal Punjabi Vlogs ਤੇ ਸਵਾਗਤ ਹੈ ਤੁਹਾਡਾ। ਦੇਖ ਲਓ ਸਾਡਾ ਸਵੇਰ ਦਾ ਸ਼ਡਿਊਲ। ਅੱਜ ਮੈਂ ਕਿਹਾ ਕੰਮ ਕੁਮ ਕਰਕੇ ਨਹਾ ਕੇ ਉਹ ਕਰਾਂਗੇ। ਇੰਨੇ ਵੀਰੇ ਵੀ ਆ ਗਏ, ਹਜੇ ਰੋਟੀ ਖਾਣੀ ਸੀ ਅਸੀਂ ਤੇ ਵੀਰੇ ਆਏ ਨੇ ਕਪੂਰਥਲੇ ਤੋਂ। ਤੇ ਹੁਣ ਪਹਿਲਾਂ ਚਾਹ ਪਾਣੀ ਦਿੰਦੇ ਆ ਇਹਨਾਂ ਨੂੰ, ਨਾਲੇ ਫਿਰ ਰੋਟੀ ਖਾਣਗੇ ਸੰਦੀਪ ਵਿੱਚ ਦੀ, ਕਿਉਂਕਿ ਫਿਰ ਕੋਈ ਹੋਰ ਆ ਜਾਂਦਾ, ਫਿਰ ਜ਼ਿਆਦਾ ਲੇਟ ਹੋ ਜਾਂਦੇ ਆ। ਅੱਜ ਮੈਂ ਨਹਾਉਣ ਲੱਗ ਗਈ, ਬਸ ਉਧਰ ਟਾਈਮ ਲੱਗ ਗਿਆ ਜੀ। ਰੋਟੀ ਦੀ ਮੇਰੀ ਤਿਆਰੀ ਸਾਰੀ ਕਰੀ ਪਈ ਆ। ਬਸ ਇਸ ਤਰ੍ਹਾਂ ਦਾ ਹੁੰਦਾ। ਅੱਜ ਮੈਨੂੰ ਇਹ ਹੋ ਗਿਆ ਵੀ ਵੀਡੀਓ ਵੀ ਮੈਂ ਸਾਰਾ ਕੰਮ ਨਿਮੇੜ ਕੇ A to Z start ਕਰੂੰਗੀ ਤੇ ਆ ਵੀ, ਪਰ ਕਾਹਨੂੰ ਫਿਰ ਮੇਰਾ ਸ਼ਡਿਊਲ ਇਸ ਤਰ੍ਹਾਂ ਹਿੱਲ ਜਾਂਦਾ, ਕਿਉਂਕਿ ਪਹਿਲਾਂ ਫਾਰਮ ਦਾ ਕੰਮ ਹੋ ਜਾਂਦਾ। ਹੁਣ ਵੀਰਿਆਂ ਨੂੰ ਪਾਣੀ ਫੜਾ ਦਾਂ, ਫਿਰ ਸੰਦੀਪ ਨੂੰ ਰੋਟੀ ਬਣਾ ਕੇ ਨਾਲੇ ਚਾਹ ਬਣਾ ਦਿੰਦੀ।
ਇਹਨਾਂ ਨੂੰ ਕੈਲਸ਼ੀਅਮ ਪਾਓ ਪਹਿਲਾਂ।
ਹੁਣ ਮੈਂ ਨਾ ਰੋਟੀ ਬਣਾ ਦਿੰਦੀ ਹਾਂ ਨਾਲ ਦੀ ਨਾਲ, ਕਿਉਂਕਿ ਫਿਰ ਤਾਂ ਬਹੁਤ ਲੇਟ ਹੋ ਜਾਗੇ, ਦੁਪਹਿਰ ਦੀ ਰੋਟੀ ਦਾ ਟਾਈਮ ਹੋ ਜੂ। ਨਾਲੇ ਮੈਂ ਰੱਖ ਦਿੰਦੀ ਹਾਂ ਚਾਹ ਵੀਰਿਆਂ ਵਾਸਤੇ। ਲਓ ਜੀ, ਫਟਾਫਟ ਸੰਦੀਪ ਦੀ ਰੋਟੀ ਬਣਾ ਕੇ ਉਹਨਾਂ ਨੂੰ ਤਾਂ ਫੜਾਤੀ ਤੇ ਵੀਰਿਆਂ ਦੀ ਇੱਧਰ ਚਾਹ ਰੱਖ ਲਈ ਸੀਗੀ, ਚਾਹ ਨੂੰ ਵੀ ਉਬਾਲਾ ਆ ਗਿਆ। ਹੁਣ ਦੁੱਧ ਪਾ ਕੇ ਉਹਨਾਂ ਨੂੰ ਚਾਹ ਦੇ ਦਾਂਗੇ, ਅਸੀਂ ਬਾਅਦ ਚ ਖਾਵਾਂਗੇ ਮੈਂ ਤੇ ਰਵਨੀਤ ਰੋਟੀ। ਬਸ ਸੰਦੀਪ ਸੰਦੀਪ ਦੀ ਬਣ ਗਈ ਰੋਟੀ। ਲਓ ਜੀ, ਵੀਰਾਂ ਨੂੰ ਚਾਹ ਫੜਾਏ ਆਉਣੇ ਆ, ਨਾਲੇ ਪੁੱਛ ਕੇ ਆਉਣੇ ਆ ਉਹਨਾਂ ਨੂੰ ਰੋਟੀ। ਵੀਰੇ ਚਾਹ ਲੈ ਲਓ, ਰੋਟੀ ਦੀ। ਵੀਰੇ ਸਤਿ ਸ਼੍ਰੀ ਅਕਾਲ ਜੀ।
ਨਹੀਂ ਨਹੀਂ, ਬਸ।
ਤਿਆਰੀ ਪਈ ਹੈ ਵੀਰੇ, ਖਾ ਲਓ।
ਨਹੀਂ ਨਹੀਂ, ਰੋਟੀ ਖਾ ਲਈ।
ਕਿੱਥੋਂ ਆਏ ਹੋ ਤੁਸੀਂ ਵੀਰੇ?
ਅਸੀਂ ਕਪੂਰਥਲਾ ਜ਼ਿਲ੍ਹਾ ਜੀ।
ਅੱਛਾ, ਕਿੰਨਾ ਟਾਈਮ ਲੱਗਿਆ ਤੁਹਾਨੂੰ ਆਉਣ ਨੂੰ?
ਸਾਨੂੰ ਤਕਰੀਬਨ ਲੱਗ ਹੀ ਗਏ ਹੋਣੇ ਚਾਰ ਕੁ ਘੰਟੇ ਜੀ।
ਅੱਛਾ, ਠੀਕ ਹੈ ਵੀਰੇ, ਤਿਆਰੀ ਪਈ ਹੈ ਰੋਟੀ ਦੀ, ਤਾਂ ਖਾ ਲਓ ਤੁਸੀਂ ਰੋਟੀ।
ਸਲੋ ਹੀ ਆਏ ਜਿੱਦਾਂ। ਨਹੀਂ ਨਹੀਂ, ਰੋਟੀ ਖਾ ਲਈ ਹੈ ਜੀ।
ਸੰਦੀਪ ਨੂੰ ਰੋਟੀ ਫੜਾਇਆ ਮੈਂ। ਇਸ ਤਰ੍ਹਾਂ ਦਾ ਸ਼ਡਿਊਲ ਹੋ ਜਾਂਦਾ ਹਨਾ, ਐ ਹੈਂਡਲ ਕਰਨਾ ਪੈਂਦਾ। ਅੱਜ ਬਦਲ ਤਾਂ ਮੈਨੂੰ ਐ ਸੀ ਵੀ ਸਾਰਿਆਂ ਦੇ ਨਹਾਉਣ ਦਾ ਕੰਮ ਨਿਬੜ ਗਿਆ, ਪਰ ਐ। ਲਓ ਜੀ, ਰੋਟੀ ਰੱਖਦਾ। ਹਾਂਜੀ, ਮੈਂ ਇੱਕੋ ਹੀ ਬਣਾਈ ਹੈ। ਰਵਨੀਤ ਆ ਜਾ ਪੁੱਤ, ਤੁਸੀਂ ਵੀ ਖਾ ਲਓ ਰੋਟੀ। ਪਾਣੀ ਮੈਂ ਲਿਆਉਣੀ ਆ। ਲਓ ਜੀ, ਰੋਟੀ ਰੋਟੀ ਖਾ ਲਈ, ਭਾਂਡੇ ਸਾਫ਼ ਕਰੀਏ। ਲਓ ਜੀ, ਹੁਣ ਮੈਂ ਭਾਂਡੇ ਸਾਫ਼ ਕਰਦੀ ਆ। ਨਾਲ ਤਾਂ ਵੀਰਾ ਦੇ ਚਾਹ ਪਾਣੀ ਵਾਲੇ ਹੋ ਗਏ, ਸਾਡੇ ਰੋਟੀ ਵਾਲੇ, ਬਸ ਫਿਰ ਰਸੋਈ ਸਾਫ਼ ਕਰੂੰਗੀ। ਲਓ ਜੀ, ਸੰਦੀਪ ਇੱਧਰ ਪੈਕਿੰਗ ਕਰਨ ਲੱਗੇ ਹੋਏ ਸੀ, ਬਹੁਤ ਧੁੱਪ ਹੋਈ ਪਈ ਆ। ਉਹ ਵੀਰੇ ਪਹਿਲਾਂ ਉੱਥੇ ਬਾਹਰੇ ਬੈਠੇ ਸੀ, ਹੁਣ ਉਹਨਾਂ ਨੇ ਆਪਦੀ ਗੱਡੀ 'ਚ ਜਾ ਕੇ ਏਸੀ ਲਾ ਲਿਆ। ਲਓ ਜੀ, ਉਹ ਵੀਰੇ ਆਏ ਨੇ। ਲਓ ਜੀ, ਇੱਥੇ ਉਹ ਵੀਰੇ ਚਲੇ ਗਏ ਸੀ ਤੇ ਹੋਰ ਆ ਗਏ। ਤੇ ਦੁਪਹਿਰ ਦਾ ਟਾਈਮ ਬਿਲਕੁਲ ਸਿਖਰ ਦੁਪਹਿਰ ਆ ਹਨਾ, ਤਵਾੜ ਮੱਚਦਾ ਸੀਗਾ, ਜਿਵੇਂ ਆਪਾਂ ਪਿੰਡਾਂ 'ਚ ਕਹਿ ਦਿੰਦੇ ਹਾਂ। ਅੱਜ ਮੇਰੇ ਨਾਲ ਬਹੁਤ ਬੁਰੀ ਬਣੀ। ਅੱਜ ਮੈਂ ਨਾ ਕੋਟ ਅੱਗੇ ਮੈਂ ਕਾਟਨ ਦਾ ਦੁਪੱਟਾ ਲੈ ਲੈਂਦੀ ਹੁੰਦੀ ਹਾਂ ਜਦੋਂ ਦਿਨੇ ਧੁੱਪ ਜ਼ਿਆਦਾ ਤੇਜ਼ ਹੁੰਦੀ ਆ ਹਨਾ, ਮੇਰਾ ਸਿਰ ਇੰਨਾ ਜ਼ਿਆਦਾ ਨਰਮ ਆ, ਮੈਨੂੰ ਸਿਰ ਦੁਖਣ ਲੱਗ ਜਾਂਦਾ ਮੇਰਾ। ਤੇ ਅੱਜ ਨਾ ਮੈਂ ਕੁਦਰਤੀ ਮੇਰੇ ਹੱਥ 'ਚ ਬਸ ਜਿਹੜਾ ਦੁਪੱਟਾ ਜੇ ਚੁੰਨੀ ਜਿਹੜੀ ਆ ਜੇ ਮੈਂ ਉਹੀ ਲਈ ਫਿਰੀ ਜਾਂਦੀ ਆ। ਅੱਜ ਮੇਰੇ ਹੱਥ 'ਚ ਦੂਸਰੀ ਬਲੈਕ ਜੀ ਆ ਗਈ ਚੁੰਨੀ ਹਨਾ, ਮੈਂ ਉਹ ਲੈ ਲਈ। ਹਾਏ, ਮੇਰੇ ਤਾਂ ਸਿਰ ਨੂੰ ਧੁੱਪ ਪੈ ਪੈ ਕੇ ਕਿਤੇ ਹਨਾ ਵਿਹੜੇ 'ਚ ਫਿਰਦੀ ਦੇ ਸਿਰ ਦੁਖਣ ਲੱਗ ਗਿਆ।
ਨੇ ਪੇਜ ਲੈ ਲਏ ਉਹਨਾਂ ਨੇ।
ਫਿਰ ਮੈਂ ਵਿੱਚ ਦੀ ਮੇਰੇ ਦਿਮਾਗ 'ਚ ਆਇਆ, ਮੈਂ ਕਾਟਨ ਦਾ ਜਿਹੜੀ ਚੁੰਨੀ ਆ ਜਦੋਂ ਧੁੱਪੇ ਕੰਮ ਕਰਦੀ ਆ ਫਿਰ ਮੈਂ ਗਿੱਲੀ ਕਰਕੇ ਲੈ ਲੈਂਦੀ ਹੁੰਦੀ ਆ ਆਹ ਰੁੱਤਾਂ 'ਚ। ਫਿਰ ਮੈਂ ਚੇਂਜ ਕਰਕੇ ਆਈ ਹਨਾ, ਕਿਉਂਕਿ ਫਿਰ ਚਾਹ ਪਾਣੀ ਦੇਣਾ ਹਨਾ ਕਿੰਨਾ ਜ਼ਿਆਦਾ ਕੰਮ ਹੋ ਜਾਂਦਾ ਹੁੰਦਾ, ਭੱਜ ਦੌੜ ਰਸੋਈ ਦਾ ਕੰਮ।
ਤੇ ਵੀ ਪਹਿਲਾਂ ਆਪਾਂ ਸਵੇਰ ਦੇ ਲੱਗੇ ਹੁੰਦੇ ਆ ਨਾ, ਖੜਨਾ ਵੀ ਨਹੀਂ ਮਿਲਦਾ ਹੈਗਾ ਬਸ। ਤੇ ਇਸ ਤਰ੍ਹਾਂ ਦਾ ਕੰਮ ਹੁੰਦਾ ਸਿਖਰ ਦੁਪਹਿਰੇ ਤਾਂ ਬਹੁਤ ਕੰਮ ਐ ਲੱਗਦਾ ਹੁੰਦਾ ਇੱਥੇ। ਮੈਂ ਹੁਣ ਇਹ ਵੀਰਾਂ ਨੂੰ ਵੀ ਚਾਹ ਪਾਣੀ ਦਿੱਤੇ। ਇੱਕ ਗਰਮੀ ਦਾ ਮੌਸਮ ਆ ਹਨਾ, ਕੈਂਪਰ 'ਚ ਬਰਫ਼ ਪਾ ਲਓ, ਆ ਪਾ ਲਓ, ਸਾਰਾ ਦਿਨ ਇਹੋ ਜਿਹੇ ਕੰਮ ਜਿਹੜੇ ਆਪਣੇ ਘਰਾਂ ਦੇ ਵਿੱਚ ਆਮ ਪਿੰਡਾਂ 'ਚ ਚੱਲੀ ਜਾਂਦੇ ਨੇ। ਤੇ ਗਰਮੀ ਰਹੇ ਰੱਬ ਦਾ ਨਾਂ, ਇੰਨੀ ਗਰਮੀ ਸੀ ਅੱਜ, ਬਹੁਤ ਜ਼ਿਆਦਾ ਗਰਮੀ ਹੈ ਨਾ। ਤੇ ਆ ਦੁਪਹਿਰ ਦਾ ਟਾਈਮ ਆ ਸਾਡਾ।
ਲਓ ਜੀ, ਹੁਣ ਆ ਵੀਰਿਆਂ ਨੂੰ ਚਾਹ ਫੜਾ ਕੇ ਆਉਣੇ ਆ। ਲਾਈਟ ਦਾ ਕੱਟ ਲੱਗ ਗਿਆ, ਜਨਰੇਟਰ ਚੱਲਦਾ। ਮੈਂ ਭਾਂਡੇ ਧੋ ਲੈਨੀ ਆ ਸਾਫ ਰਸੋਈ 'ਚ। ਗਰਮੀ 'ਚ ਗਰਮੀ 'ਚ ਨਾ ਰਸੋਈ ਦਾ ਕੰਮ ਕਰ। ਰਮਨੀਤ ਕਹਿੰਦੀ ਮੰਮਾ ਤੁਸੀਂ ਥੱਕਦੇ ਨਹੀਂ। ਮੈਂ ਕਿਹਾ ਪੁੱਤ ਕੀ ਕਰਾਂ ਹਨਾ, ਡਿਊਟੀਆਂ ਤੇ ਜਿਹੜੀਆਂ ਵਜਾਉਣੀਆਂ ਨੇ। ਜਨਰੇਟਰ ਚੱਲਦਾ ਉਹਦੀ ਆਵਾਜ਼ 'ਚ। ਹੁਣ ਮੈਂ ਵੀਰਿਆਂ ਨੂੰ ਇਹਨਾਂ ਨੂੰ ਚਾਹ ਫੜਾ ਦਈਏ। ਤੇ ਪੂਰਾ ਸਿਖਰ ਦੁਪਹਿਰਾ ਟਿਕਦਾ। ਆ ਲਓ ਜੀ,
ਤੁਸੀਂ ਬੰਦਾ ਸਮਝਦੇ ਤੁਸੀਂ ਨਹੀਂ ਹੈ ਤਾਂ
ਆ ਫੜਿਓ ਚਾਹ।
ਚਾਹ ਲਓ।
ਲਓ ਜੀ, ਟਾਈਮ ਹੈਗਾ ਦੁਪਹਿਰ ਦਾ ਹਨਾ, ਵੀਰੇ ਚਲੇ ਗਏ ਸਾਰੇ। ਤੇ ਖਾ ਲਓ ਤੁਸੀਂ ਵੀ, ਬ੍ਰੈਡ ਪਕੌੜੇ ਬਣਾਏ ਨੇ। ਰਵਨੀਤ ਕਹਿੰਦੀ ਬ੍ਰੈਡ ਖਾਣੇ ਨੇ, ਮੈਂ ਕੁਝ ਖਾਣਾ ਕਹਿੰਦੀ, ਤੇ ਮੈਂ ਮਤਲਬ ਖਾਣਾ ਕੀ ਹੈ ਵੀ ਕੋਈ ਸਮੋਸਾ ਹੋਵੇ, ਕੋਈ ਇਹੋ ਜਿਹੀ ਚੀਜ਼ ਹੋਵੇ। ਤੇ ਬ੍ਰੈਡ ਬਣਾਉਣ ਲੱਗ ਗਏ ਫਿਰ, ਚਲੋ ਥੋੜੇ ਜਿਹੇ ਪਕੌੜੇ ਬਣਾ ਲਏ ਨਾਲ। ਆਹ ਦੇਖੋ, ਬ੍ਰੈਡ ਤੇ ਪਕੌੜੇ ਦੋਨੇ ਚੀਜ਼ਾਂ, ਆਲੂ ਤੇ ਪਿਆਜ਼ ਪਾ ਕੇ ਪਕੌੜੇ ਬਣਾਏ ਨੇ। ਟੇਸਟੀ ਬਣੇ ਨੇ ਰਵਨੀਤ।
ਯੈਸ ਮੰਮਾ।
ਹੁਣ ਹੋ ਗਿਆ ਆਪਣਾ ਕੰਮ ਫਿਨਿਸ਼, ਬਸ ਕੜਾਹੀ ਠੰਡੀ ਹੋ ਜੂ ਫਿਰ ਸਾਂਭ ਦਾਂਗੇ। ਇਹ ਹੈਗਾ ਦੁਪਹਿਰ ਦਾ ਟਾਈਮ, ਵਧੀਆ ਬਣਦੇ ਨੇ ਹਨਾ ਘਰ। ਉਹਦਾ ਗਰਮੀ ਤਾਂ ਬਹੁਤ ਜ਼ਿਆਦਾ, ਬਾਹਰ ਹਵਾ ਚੱਲ ਪਈ ਥੋੜੀ ਮੋਟੀ। ਅੱਜ ਸ਼ਡਿਊਲ ਬਿਜ਼ੀ ਰਿਹਾ, ਪਰ ਫਿਰ ਵੀ ਚਲੋ ਬੱਚਿਆਂ ਕਰਕੇ ਹਨਾ ਹੋ ਜਾਂਦਾ ਵੀ ਛੁੱਟੀਆਂ ਨੇ, ਇਹ ਕਈ ਵਾਰ ਬੱਚੇ ਦਾ ਮਨ ਹੁੰਦਾ ਨਾ ਵੀ ਕੋਈ ਚੀਜ਼ ਬਣਾ ਲਓ, ਤੇ ਤਾਂ ਕਰਕੇ ਬਣਾ ਲਏ। ਬਾਕੀ ਹੁਣ ਸ਼ਾਮ ਦਾ ਦੇਖਦੇ ਆ ਕਿਸ ਤਰ੍ਹਾਂ ਦਾ ਹੋਊਗਾ ਸ਼ਡਿਊਲ। ਤੇ ਚਲੋ ਠੀਕ ਹੈ ਜੀ, ਫਿਰ ਮਿਲਦੇ ਆ ਹਨਾ। ਹੁਣ ਮੈਂ ਵੀ ਜਾਨੀ ਆ ਅੰਦਰ, ਗਰਮੀ ਗੁਰਮੀ ਸੁਕਾਉਣੇ ਆ ਸੀ ਹਨਾ। ਹੁਣ ਅੱਜ ਹੈਗਾ ਰੋਟੀ ਦਾ, ਕਿਸੇ ਨੂੰ ਭੁੱਖ ਨਹੀਂ ਹੈਗੀ। ਦੁਪਹਿਰੇ ਹਨਾ ਪਕੌੜੇ ਬਣਾ ਲਏ, ਪਕੌੜਿਆਂ ਕਰਕੇ ਤੇ ਗਰਮੀ ਇੰਨੀ ਜ਼ਿਆਦਾ, ਤੇ ਗਰਮੀ ਕਰਕੇ ਹੁਣ ਜੀ ਨਹੀਂ ਕਰਦਾ ਹੈਗਾ। ਹੁਣ ਮੇਰੇ ਵਾਸਤੇ ਕੱਪੜੇ ਜਿਹੜੇ ਧੋਤੇ ਸੀਗੇ, ਮੈਂ ਇਹਨਾਂ ਦੀਆਂ ਤਾਹਾਂ ਲਾਉਂਗੀ। ਤੇ ਮੈਂ ਕਿਹਾ ਚਲੋ ਨਾਲੇ ਤੁਹਾਡੇ ਨਾਲ ਦੋ ਮਿੰਟ ਗੱਲਾਂ ਬਾਤਾਂ ਕਰ ਲਈਏ ਤੇ ਵੀਡੀਓ ਦਾ ਆਪਾਂ ਐਂਡ ਕਰਾਂਗੇ। ਤੇ ਇਹੀ ਸੀ ਜਸਨੀਤ ਇੱਧਰ ਖੇਡਦਾ, ਰਵਨੀਤ ਤੇ ਰਵਨੀਤ ਦੇ ਪਾਪਾ ਉੱਧਰ ਬੈਠੇ ਨੇ, ਰਵਨੀਤ ਪੜ੍ਹਦਾ ਤੇ ਉਹ ਰੈਸਟ ਕਰਨ ਲੱਗ ਗਏ ਕਿਉਂਕਿ ਸ਼ਡਿਊਲ ਬਿਜੀ ਰਿਹਾ। ਜਸਨੀਤ ਉਰੇ ਆ ਜਾ ਪੁੱਤ, ਆ ਜਾਓ, ਸਾਰੇ ਨਾਲ ਗੱਲਬਾਤ ਕਰ ਲਓ। ਜਸਨੀਤ ਆ ਬਾਲ ਬਾਲਾਂ ਨੂੰ ਕੀ ਹੋ ਗਿਆ ਦੱਸ ਦੋ। ਹੈ ਆ ਕੱਲ ਜਸਨੀਤ ਦੇ ਵਾਲ ਥੋੜੇ ਜਿਹੇ ਕਟਵਾ ਤੇ, ਜਸਨੀਤ ਕਰੇ ਮੈਂ ਤੋਂ ਟਕਲਾ ਹੋ ਗਿਆ ਤੇ ਇਹ ਸੀਗਾ। ਬਾਕੀ ਹੁਣ ਇਹਨੇ ਜ਼ਿਆਦਾ ਗੱਲਾਂ ਬਾਤਾਂ ਤਾਂ ਨਹੀਂ ਕਰਨ ਦੇਣੀਆਂ ਹੈਗੀਆਂ ਜਸਨੀਤ ਨੇ, ਕਿਉਂਕਿ ਇਸ ਜਸਨੀਤ ਸਤਿ ਸ਼੍ਰੀ ਅਕਾਲ ਬੁਲਾਤੀ ਸਾਰਿਆਂ ਨੂੰ। ਇਹ ਤਾਂ ਹਾਈ ਹੁੰਦਾ ਸਤਿ ਸ਼੍ਰੀ ਅਕਾਲ, ਦੋਨੇ ਹੱਥ ਜੋੜ ਕੇ ਐਵੇਂ ਐਵੇਂ ਹੁੰਦਾ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ, ਹੱਸਦੇ ਵਸਦੇ ਰਹੋ। ਹਾਂਜੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਕਹਦੀ ਵੀਡੀਓ ਨੂੰ ਪਿਆਰ ਦਿਆ ਕਰੋ, ਕਿ ਵੀਡੀਓ ਨੂੰ ਪਿਆਰ ਦਿਆ ਕਰੋ। ਸਾਨੂੰ ਕਿ ਤੁਹਾਡੀ ਸਪੋਰਟ ਦੀ ਬਹੁਤ ਲੋੜ ਆ। ਹੈ ਕਹਦੀ ਕਿ ਸਾਨੂੰ ਤੁਹਾਡੀ ਸਪੋਰਟ ਦੀ ਲੋੜ ਆ, ਕਹਦੇ ਯਾਰ। ਹਾਂ, ਤੁਸੀਂ ਪਿਆਰ ਦਿਆ ਕਰੋ ਵੀਡੀਓ ਨੂੰ, ਹਨਾ? ਕਿ ਅੱਜ ਗਰਮੀ ਬਹੁਤ ਜ਼ਿਆਦਾ ਹੋਈ ਪਈ ਆ, ਪਰ ਸਾਨੂੰ ਟੇਕ ਨਹੀਂ ਹੈਗੀ ਅੰਦਰ, ਕਿ ਮੈਨੂੰ ਤੇ ਮੰਮਾ ਨੂੰ ਟੇਕ ਨਹੀਂ ਹੈਗੀ। ਪਾਪਾ ਹੁਣੀ ਤਾਂ ਉਧਰ ਬੈਠੇ ਨੇ ਏਸੀ 'ਚ ਠੰਡੇ ਠੰਡੇ ਹਵੇਂ, ਅਸੀਂ ਫਿਰਦੇ ਆ ਬਾਹਰੇ, ਹਨਾ? ਅਸੀਂ ਬਾਹਰੇ ਫਿਰਦੇ ਆ। ਤੇ ਚਲੋ ਜੀ, ਇਹਦੇ ਨਾਲ ਹੀ ਆਪਾਂ ਜਿਹੜੀ ਅੱਜ ਵਾਲੀ ਵੀਡੀਓ the and ਕਰਦੇ ਆ। ਮੈਂ ਕੱਪੜੇ ਦੀ ਤਾਂ ਤੂੰ ਹਾਂ ਮਾਰ ਲਾਂ ਤੇ ਕੱਲ ਨੂੰ ਮਿਲਦੇ ਆ ਨਵੀਂ ਵੀਡੀਓ ਨਾਲ, ਸੋਹਣੀ ਜੀ ਵੀਡੀਓ ਨਾਲ। ਹੱਸਦੇ ਰਹੋ, ਬਸਦੇ।